ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਹੋਰ ਹਾਂਜੀ, ਕਿਵੇਂ, ਠੀਕ ਜੇ? ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾਵਾਂਗੇ ਮਿੱਠੀਆਂ ਸੇਵੀਆਂ ਦੁੱਧ ਵਾਲੀਆਂ। ਇਹਦੇ ਲਈ ਆਪਾਂ ਜਿਹੜਾ ਸਮਾਨ ਲਿਆ ਹੈ, ਆਪਾਂ ਅੱਧਾ ਕਿਲੋ ਦੁੱਧ ਲਿਆ ਹੋਇਆ ਹੈ। ਛੋਟੀ ਕੌਲੀ ਆਪਾਂ ਸੇਵੀਆਂ ਦੀ ਲਈ ਹੋਈ ਹੈ। ਇਹ ਦੇਸੀ ਘਿਓ ਲਿਆ ਹੈ ਆਪਾਂ ਸੇਵੀਆਂ ਨੂੰ ਭੁੰਨਣ ਵਾਸਤੇ। ਖੰਡ ਲਈ ਹੋਈ ਹੈ ਆਪਾਂ, ਚਾਰ ਤੋਂ ਪੰਜ ਆਪਾਂ ਇਲਾਚੀਆਂ ਲਈਆਂ ਹੋਈਆਂ ਨੇ। ਆਹ ਆਪਾਂ ਡਰਾਈ ਫਰੂਟ ਲਏ ਹੋਏ ਨੇ, ਇਹ ਹੈ ਨਾਰੀਅਲ, ਇਹ ਲਏ ਹੋਏ ਨੇ ਕਾਜੂ, ਇਹ ਨੇ ਮਗਜ਼ ਤੇ ਇਹ ਨੇ ਬਦਾਮ। ਇਹ ਆਪਾਂ ਪੰਜ ਛੇ ਬਦਾਮ ਲਏ ਹੋਏ ਤੇ ਪੰਜ ਛੇ ਆਪਾਂ ਕਾਜੂ ਲਏ ਹੋਏ ਨੇ। ਹੁਣ ਆਪਾਂ ਲਾਵਾਂਗੇ ਜੀ ਸੇਵੀਆਂ ਨੂੰ ਤੜਕਾ। ਕੜਾਹੀ ਲਈ ਹੈ ਜੀ ਆਪਾਂ ਰੱਖ, ਆਪਾਂ ਸਿਮ ਤੇ ਰੱਖਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਚਮਚਾ ਦੇਸੀ ਘਿਓ ਦਾ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਸੇਵੀਆਂ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨ ਲਵਾਂਗੇ। ਦੇਖੋ ਜੀ, ਸੇਵੀਆਂ ਆਪਣੀਆਂ ਭੁੱਜ ਚੁੱਕੀਆਂ ਨੇ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਆਪਾਂ ਕੁਛ ਦੁੱਧ ਵਧਾ ਲਿਆ ਏ, ਆਪਾਂ ਪਹਿਲਾਂ ਇਹਨਾਂ ਨੂੰ ਇਹਦੇ ਵਿੱਚ ਭੁੰਨ ਲਵਾਂਗੇ। ਦੇਖੋ ਜੀ, ਸੇਵੀਆਂ ਆਪਣੀਆਂ 'ਚ ਉਬਾਲ ਆਉਣ ਲੱਗ ਪਿਆ ਏ। ਹੁਣ ਆਪਾਂ ਲਾਚੀਆਂ ਜਿਹੜੀਆਂ ਅਸੀਂ ਕੁੱਟ ਲਈਆਂ ਸੀ, ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ। ਲਓ ਜੀ, ਖੰਡ ਆਪਾਂ ਪਾ ਚੁੱਕੇ ਹਾਂ। ਦੇਖੋ ਜੀ, ਸੇਵੀਆਂ ਆਪਣੀਆਂ ਬਣਨ ਲੱਗੀਆਂ ਨੇ।
ਹੁਣ ਆਪਾਂ ਜਿਹੜਾ ਦੁੱਧ ਰੱਖਿਆ ਹੋਇਆ ਸੀ, ਉਹ ਵੀ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕੱਟਿਆ ਹੋਇਆ ਨਾਰੀਅਲ ਸੀ, ਉਹਨੂੰ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਐਡ ਕਰਾਂਗੇ। ਦੇਖੋ ਜੀ, ਸੇਵੀਆਂ ਆਪਣੀਆਂ ਬਣ ਚੁੱਕੀਆਂ ਨੇ। ਦੇਖੋ ਜੀ, ਸੇਵੀਆਂ ਆਪਣੀਆਂ ਬਣ ਚੁੱਕੀਆਂ ਨੇ। ਹੁਣ ਮੈਂ ਤੁਹਾਨੂੰ ਇਹ ਸਰਵ ਕਰਕੇ ਦਿਖਾਉਣੀ ਆ। ਦੇਖੋ ਜੀ, ਜੇ ਆਪਣੀਆਂ ਸੇਵੀਆਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਪਲੀਜ਼ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ।